ਭਾਰਤੀ ਹਾਕੀ ਟੀਮ ਨੇ ਅੱਜ ਇਤਿਹਾਸ ਰਚਦਿਆਂ ਦੂਜੀ ਵਾਰ ਲਗਾਤਾਰ ਓਲੰਪਿਕ ਖੇਡਾਂ ਦੇ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਥਾਂ ਬਣਾ ਲਈ ਹੈ। ਕੁਆਟਰ ਫਾਈਨਲ ਮੁਕਾਬਲੇ ਦੇ ਵਿੱਚ ਅੱਜ ਭਾਰਤੀ ਟੀਮ ਨੇ ਗ੍ਰੇਟ ਬ੍ਰਿਟੇਨ ਦੀ ਟੀਮ ਨੂੰ 4-2 ਦੇ ਫਰਕ ਨਾਲ ਪੈਨਲਟੀ ਸ਼ੂਟਆਊਟ ਦੇ ਵਿੱਚ ਹਰਾ ਦਿੱਤਾ ਹੈ। ਇਸ ਤੋਂ ਪਹਿਲਾਂ ਭਾਰਤੀ ਟੀਮ ਜੋ 1 ਘੰਟਾ ਮੁਕਾਬਲਾ ਖੇਡੀ, ਉਸ ਦੇ ਵਿੱਚ 1-1 ਦੀ ਬਰਾਬਰੀ ਰਹੀ, ਜਿਸ ਤੋਂ ਬਾਅਦ ਮੁਕਾਬਲਾ ਸ਼ੂਟਆਊਟ ਦੇ ਵਿੱਚ ਗਿਆ। ਇੱਥੇ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਨੇ ਚੰਗਾ ਪ੍ਰਦਰਸ਼ਨ ਕਰਦੇ ਹੋਏ 4 ਗੋਲ ਕੀਤੇ ਅਤੇ ਗ੍ਰੇਟ ਬ੍ਰਿਟੇਨ 2 ਗੋਲ ਹੀ ਦਾਗ ਸਕੀ ਅਤੇ 2 ਗੋਲਾਂ ਨੂੰ ਭਾਰਤੀ ਹਾਕੀ ਦੇ ਗੋਲਕੀਪਰ ਸ਼੍ਰੀਜੇਸ਼ ਦੇ ਵੱਲੋਂ ਰੋਕ ਲਿਆ ਗਿਆ। ਇਸ ਤਰ੍ਹਾਂ ਭਾਰਤੀ ਹਾਕੀ ਟੀਮ ਨੇ ਬੇਹੱਦ ਰੋਮਾਂਚਕ ਮੁਕਾਬਲੇ ਦੇ ਵਿੱਚ ਜਿੱਤ ਹਾਸਲ ਕਰਦਿਆਂ ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾ ਲਈ ਹੈ। ਭਾਰਤ ਲਗਾਤਾਰ ਦੂਜੀ ਵਾਰ ਓਲੰਪਿਕ ਖੇਡਾਂ ਦੇ ਸੈਮੀਫਾਈਨਲ ਦੇ ਵਿੱਚ ਪਹੁੰਚਿਆ। ਇਸ ਤੋਂ ਪਹਿਲਾਂ ਟੋਕੀਓ ਓਲੰਪਿਕ ਖੇਡਾਂ ਦੇ ਵਿੱਚ ਵੀ ਭਾਰਤ ਨੇ ਸੈਮੀਫਾਈਨਲ 'ਚ ਥਾਂ ਬਣਾਈ ਸੀ ਅਤੇ ਇਸ ਵਾਰ ਫਿਰ ਭਾਰਤੀ ਹਾਕੀ ਟੀਮ ਨੇ ਪੈਰਿਸ ਓਲੰਪਿਕ ਖੇਡਾਂ ਦੇ ਸੈਮੀਫਾਈਨਲ ਦੇ ਵਿੱਚ ਪਹੁੰਚ ਕਰ ਲਈ ਹੈ। ਹੁਣ ਭਾਰਤੀ ਹਾਕੀ ਟੀਮ ਦਾ ਜੋ ਸੈਮੀਫਾਈਨਲ ਮੁਕਾਬਲਾ ਹੈ, ਉਹ ਕਿਸ ਨਾਲ ਹੋਵੇਗਾ, ਇਸ ਦਾ ਇੰਤਜ਼ਾਰ ਅੱਜ ਰਾਤ ਤੱਕ ਕਰਨਾ ਹੋਵੇਗਾ, ਕਿਉਂਕਿ ਸਾਰੇ ਮੁਕਾਬਲੇ ਅੱਜ ਰਾਤ ਤੱਕ ਖੇਡੇ ਜਾਣਗੇ। ਉਸ ਤੋਂ ਬਾਅਦ ਫਾਈਨਲ ਹੋਵੇਗਾ ਕਿ ਸੈਮੀਫਾਈਨਲ ਮੁਕਾਬਲੇ ਕਿਹੜੀਆਂ-ਕਿਹੜੀਆਂ ਟੀਮਾਂ ਦੇ ਵਿਚਕਾਰ ਹੋਣ ਜਾ ਰਹੇ ਨੇ। ਤਾਂ ਭਾਰਤ ਨੇ ਜਿੱਥੇ ਜਿੱਤ ਦਰਜ ਕੀਤੀ ਹੈ, ਉੱਥੇ ਹੀ ਇਸ ਜਿੱਤ ਦੇ ਬਹੁਤ ਵੱਡੇ ਮਾਇਨੇ ਹੈ, ਕਿਉਂਕਿ ਭਾਰਤੀ ਹਾਕੀ ਟੀਮ ਦੇ ਖਿਡਾਰੀ ਅਮਿਤ ਰੋਹੀਦਾਸ ਭਾਰਤੀ ਹਾਕੀ ਟੀਮ ਦੇ ਬਹੁਤ ਮੇਨ ਖਿਡਾਰੀ ਸੀ। ਉਹ ਵੀ ਇਸ ਮੁਕਾਬਲੇ ਦੇ ਵਿੱਚ ਰੈੱਡ ਕਾਰਡ ਦੇ ਨਾਲ ਬਾਹਰ ਕਰ ਦਿੱਤੇ ਗਏ ਸੀ। ਰੈੱਡ ਕਾਰਡ ਉਹਨਾਂ ਨੂੰ ਦਿਖਾਉਣ ਤੋਂ ਬਾਅਦ 15 ਕੁ ਮਿੰਟ ਦੀ ਖੇਡ ਦੇ ਬਾਅਦ ਹੀ ਉਹ ਬਾਹਰ ਕੱਢ ਦਿੱਤੇ ਗਏ ਸੀ। ਤਾਂ ਭਾਰਤੀ ਟੀਮ ਘੱਟ ਖਿਡਾਰੀਆਂ ਦੇ ਨਾਲ ਖੇਡੀ, 9 ਖਿਡਾਰੀ ਭਾਰਤੀ ਟੀਮ ਦੇ ਖੇਡ ਰਹੇ ਸੀ, ਜਦਕਿ ਦੂਜੀ ਪੂਰੀ ਟੀਮ ਖੇਡ ਰਹੀ ਸੀ। ਤਾਂ ਭਾਰਤੀ ਟੀਮ ਨੇ ਕਮਾਲ ਦੀ ਡਿਫੈਂਸ ਕੀਤੀ, ਜਿਸ ਦੇ ਵਿੱਚ ਭਾਰਤੀ ਟੀਮ ਨੇ ਸਿਰਫ ਇੱਕ ਗੋਲ ਹੀ ਕੰਸੀਡ ਕੀਤਾ ਤੇ ਇੱਕ ਗੋਲ ਭਾਰਤੀ ਟੀਮ ਨੇ ਦਾਗਿਆ ਸੀ। ਉਹ ਪਹਿਲਾਂ ਬੜ੍ਹਤ ਲੈ ਲਈ ਸੀ ਭਾਰਤੀ ਹਾਕੀ ਟੀਮ ਦੇ ਵੱਲੋਂ ਕਪਤਾਨ ਹਰਮਨਪ੍ਰੀਤ ਨੇ ਗੋਲ ਕਰਕੇ, ਪਰ ਉਸ ਤੋਂ ਕੁਝ ਮਿੰਟਾਂ ਬਾਅਦ ਹੀ ਗ੍ਰੇਟ ਬ੍ਰਿਟੇਨ ਦੀ ਟੀਮ ਨੇ ਗੋਲ ਦਾਗ ਕੇ ਸਕੋਰ 1-1 ਲੈਵਲ ਕਰ ਦਿੱਤਾ ਤੇ ਉਸ ਤੋਂ ਬਾਅਦ ਪੂਰੇ ਮੁਕਾਬਲੇ ਦੇ ਵਿੱਚ ਕੋਈ ਵੀ ਗੋਲ ਕੋਈ ਵੀ ਟੀਮ ਨਹੀਂ ਕਰ ਸਕੀ। ਜੋ ਸ਼ੂਟ ਆਊਟ ਹੋਇਆ ਸੀ, ਉਸ ਦੀ ਤੁਹਾਨੂੰ ਕਹਾਣੀ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਹਾਕੀ ਟੀਮ ਨੇ ਇਸ ਸ਼ੂਟ ਆਊਟ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਬ੍ਰਿਟੇਨ ਨੇ ਪਹਿਲਾ ਸ਼ੂਟ ਆਊਟ ਲਿਆ ਤੇ ਐਲਬਰੀ ਜੇਮਸੀ ਗੋਲ ਕਰਨ ਦੇ ਵਿੱਚ ਸਫਲ ਹੋ ਗਏ। ਉਸ ਤੋਂ ਬਾਅਦ ਭਾਰਤ ਵੱਲੋਂ ਪਹਿਲਾ ਸ਼ੂਟ ਆਊਟ ਹਰਮਨਪ੍ਰੀਤ ਸਿੰਘ ਨੇ ਕੀਤਾ ਤੇ ਉਹ ਗੋਲ ਕਰਨ ਦੇ ਵਿੱਚ ਕਾਮਯਾਬ ਹੋਏ। ਇੰਗਲੈਂਡ ਦੇ ਲਈ ਵੈਲਸ ਨੇ ਦੂਜਾ ਸ਼ਾਟ ਲੈਣ ਦਾ ਆਇਆ ਤੇ ਇੰਗਲੈਂਡ ਦੇ ਲਈ ਵੈਲਸ ਨੇ ਦੂਜਾ ਸ਼ਾਟ ਲਿਆ ਅਤੇ ਗੋਲ ਕਰ ਦਿੱਤਾ। ਭਾਰਤੀ ਹਾਕੀ ਟੀਮ ਦੇ ਖਿਡਾਰੀ ਸੁਖਜੀਤ ਦੇ ਵੱਲੋਂ ਅਗਲੇ ਜੋ ਸ਼ੂਟ ਆਊਟ ਦੇ ਵਿੱਚ ਗੋਲ ਕਰਕੇ ਸਕੋਰ ਨੂੰ 2-2 ਲੈਵਲ ਬਰਾਬਰ ਕਰ ਦਿੱਤਾ ਗਿਆ ਸੀ। ਤੀਜਾ ਸ਼ੂਟ ਆਊਟ ਜੋ ਇੰਗਲੈਂਡ ਦੇ ਵੱਲੋਂ ਗ੍ਰੇਟ ਬ੍ਰਿਟੇਨ ਦੇ ਵੱਲੋਂ ਕੀਤਾ ਗਿਆ, ਕਰੋਨਨ ਨੇ ਆਪਣੀ ਕੋਸ਼ਿਸ਼ ਕੀਤੀ ਪਰ ਉਹ ਫੇਲ ਹੋ ਗਿਆ, ਸ਼੍ਰੀਜੇਸ਼ ਦੇ ਵੱਲੋਂ ਗੋਲ ਨੂੰ ਰੋਕ ਲਿਆ ਗਿਆ। ਉਸ ਤੋਂ ਬਾਅਦ ਭਾਰਤੀ ਟੀਮ ਨੇ ਤੀਜੇ ਯਤਨ ਦੇ ਵਿੱਚ ਲਲਿਤ ਯਾਦਵ ਦੇ ਚੰਗੇ ਕਮਾਲ ਦੇ ਪ੍ਰਦਰਸ਼ਨ ਦੇ ਨਾਲ ਲੀਡ ਆ ਜਿਹੜੀ 3-2 ਦੀ ਲੈ ਲਈ, ਗੋਲ ਕਰ ਦਿੱਤਾ ਲਲਿਤ ਯਾਦਵ ਨੇ। ਉਸ ਤੋਂ ਬਾਅਦ ਚੌਥੀ ਕੋਸ਼ਿਸ਼ ਦੇ ਵਿੱਚ ਇੰਗਲੈਂਡ ਕੋਚ ਜਿਹੜਾ ਗੋਲ ਨਹੀਂ ਕਰ ਸਕਿਆ। ਸ਼੍ਰੀਜੇਸ਼ ਨੇ ਬ੍ਰਿਟਿਸ਼ ਖਿਡਾਰੀ ਦੇ ਸਾਹਮਣੇ ਗੋਲ ਨਹੀਂ ਹੋਣ ਦਿੱਤਾ ਅਤੇ ਭਾਰਤੀ ਹਾਕੀ ਟੀਮ ਦੇ ਰਾਜਕੁਮਾਰ ਨੇ ਚੌਥੇ ਆਪਣੇ ਸ਼ੂਟ ਆਊਟ ਦੇ ਵਿੱਚ ਗੋਲ ਕਰਕੇ ਭਾਰਤ ਨੂੰ 4-2 ਦੀ ਲੀਡ ਦਵਾ ਦਿੱਤੀ। ਇਸ ਤਰ੍ਹਾਂ ਭਾਰਤੀ ਹਾਕੀ ਟੀਮ ਨੇ ਇਹ ਮੁਕਾਬਲਾ ਜਿੱਤ ਲਿਆ ਤੇ ਇਸ ਜਿੱਤ ਦੇ ਨਾਲ ਭਾਰਤੀ ਟੀਮ ਹਾਕੀ ਦੇ ਸੈਮੀਫਾਈਨਲ ਦੇ ਵਿੱਚ ਪਹੁੰਚ ਗਈ ਹੈ। ਜੇ ਗੱਲ ਕੀਤੀ ਜਾਵੇ ਭਾਰਤ ਦੀ, ਪਿਛਲੇ ਮੁਕਾਬਲੇ ਦੇ ਵਿੱਚ ਆਸਟ੍ਰੇਲੀਆ ਦੇ ਖਿਲਾਫ ਜਿੱਤ ਹੋਈ ਸੀ 3-2 ਦੇ ਨਾਲ, ਤਾਂ ਇਹ ਵੱਡੀ ਜਿੱਤ ਸੀ ਕਿਉਂਕਿ ਭਾਰਤੀ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ 52 ਸਾਲਾਂ ਬਾਅਦ ਹਾਕੀ ਦੇ ਓਲੰਪਿਕ ਖੇਡਾਂ ਵਿੱਚ ਮੁਕਾਬਲੇ 'ਚ ਹਰਾਇਆ ਸੀ। ਤਾਂ ਭਾਰਤੀ ਹਾਕੀ ਟੀਮ ਜਿੱਥੇ ਨਵੇਂ ਕੀਰਤੀਮਾਨ ਸਥਾਪਿਤ ਕਰ ਰਹੀ ਹੈ, ਉੱਥੇ ਹੀ ਲਗਾਤਾਰ ਦੂਜੀ ਵਾਰ ਸੈਮੀਫਾਈਨਲ ਓਲੰਪਿਕ ਦਾ ਖੇਡਣ ਜਾ ਰਹੀ ਹੈ। ਤਾਂ ਭਾਰਤੀ ਹਾਕੀ ਟੀਮ ਦਾ ਉਹ ਸੁਨਹਿਰੀ ਦੌਰ ਜੋ ਲੋਕ ਚੇਤੇ ਕਰਦੇ ਸੀ, ਇੱਕ ਵਾਰ ਫਿਰ ਤੋਂ ਵਾਪਸ ਪਰਤਦਾ ਦਿਖਾਈ ਦੇ ਰਿਹਾ ਹੈ। ਭਾਰਤੀ ਹਾਕੀ ਟੀਮ ਦੇ ਇਸ ਸ਼ਾਨਦਾਰ ਪ੍ਰਦਰਸ਼ਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।